ਬਾਈਰ ਵਾਲਾ ਇੱਕ ਸੀਐਨ ਸਾਹਿਬ ਦੀ ਵਾਈਫ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਾਫਲੇ ਦੀ ਤੇ ਪ੍ਰਗਟ ਸਿੰਘ ਉਹਨਾਂ ਨੇ ਵੀ ਵਾਇਰਲ ਕੀਤੀ ਹੈ ਤੇ ਪੁੱਛਿਆ ਗਿਆ ਕਿ ਜਿਹੜੇ ਇਹ ਸੁਰੱਖਿਆ ਨੂੰ ਲੈ ਕੇ ਜਿਹੜੇ ਆ ਪਹਿਲਾ ਸਵਾਲ ਤੁਪਦੇ ਸੀ ਅੱਜ ਢਿੱਡੇ ਕਾਫਲੇ ਨਾਲ ਘੁੰਮਦੇ ਨੇ ਤੁਸੀਂ ਕੀ ਕਹੋਗੇ ਇਸ ਬੰਦੀ ਨੂੰ ਮੈਂ ਤੇ ਬੀਡੀਏ ਨੂੰ ਤਾਂ ਮੈਂ ਕੀ ਕਹਿਣਾ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਹੈ ਕਿ ਲੋਕ ਕਹਿੰਦੇ ਕੀ ਸੀ ਕੀਤਾ ਇਹਨਾਂ ਨੇ ਕੀ ਟੋਟਲ ਵੇਖੋ 2-3 ਪਹਿਲੇ ਕੇਜਰੀਵਾਲ ਸਾਹਿਬ ਬਠਿੰਡੇ ਆਏ ਬਟਿੰਡੇ ਆ ਕੇ ਨਿਰਾ ਝੂਠ ਬੋਲਣਾ ਕੁਫਰ ਤੋਲਣਾ ਇਹ ਪੀ ਐਚ ਡੀ ਇਹ ਕੇਜਰੀਵਾਲ ਕੋ ਵੀ ਹੈ ਤੇ ਭਗਵੰਤ ਮਾਨ ਕੋ ਆਰਟਿਸਟ ਹੈ ਇਹ ਤੇ ਹੈ ਹੀ ਸਟੇਜ ਆਰਟਿਸ ਸੀ ਸ਼ੁਰੂ ਤੋਂ ਹੀ ਝੂਠ ਬੋਲਣ ਦਾ ਆਦੀ ਹੈ ਜਦੋਂ ਮਰਜ਼ੀ ਕਿਸ ਨੂੰ ਰਵਾ ਲੈਣਾ ਜਦੋਂ ਮਰਜ਼ੀ ਵੇਖੋ ਇਹਦੇ ਨੌਜਵਾਨ ਬੇਟੀ ਨੇ ਇਹ ਗੱਲ ਕਹਿਤੀ ਹੈ ਕਿ ਸੈਂਟੀਮੈਂਟਸ ਨੂੰ ਵੈਨਓਵਰ ਕਰਨਾ ਜਾਣਦੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਜਜ਼ਬਾਤ ਤੇ ਖੇਡ ਲੈ ਇਹ ਇਹਨਾਂ ਦੀ ਕਲਾਕਾਰੀ ਇਹ ਪ੍ਰੋਫੈਸ਼ਨਲ ਹੈ ਇਨਾਂ ਨੂੰ ਮੌਕਾ ਦਿੱਤਾ। ਇਨਾਂ ਨੂੰ ਆਪ ਵੀ ਕਦੀ ਸੁਪਨੇ ਵਿੱਚ ਵੀ ਨਹੀਂ ਸੀ ਕਿ ਸਾਨੂੰ ਲੋਕ ਪੰਜਾਬ ਦੇ ਮੌਕਾ ਦੇਣਗੇ। ਇਹ ਸਕਿੱਟ ਕਰਦੇ ਕਰਦੇ ਇਹਨਾਂ ਮੌਕਾ ਦੇ ਦਿੱਤਾ। ਹੁਣ ਪੰਜਾਬ ਦੇ ਹਾਲਾਤ ਕੰਟਰੋਲ ਕਿਸਾ ਕਰਨਾ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਵਾਅਦਾ ਕੀਤਾ ਸੀ ਕਿ ਮੇਰੀ ਸਰਕਾਰ ਆ ਲੈਣ ਤੋਂ ਸਾਡਾ ਥੀਬਸਟ 24 ਘੰਟੇ ਬਰਗਾੜੀ ਤੇ ਬਹਿਬਲ ਕਲਾਉਂਦੀ। ਜਿਹੜੀ ਬੇਦਬੀਆਂ ਹੋਈਆਂ ਨੇ ਉਹ 24 ਘੰਟਿਆਂ ਵਿੱਚ ਉਹ ਸੋਲਵ ਕਰੇਗਾ ਪੰਜਾਬ ਦੇ ਲੋਕਾਂ ਨੂੰ ਜਸਟਿਸ ਦੇ ਤੁਹਾਨੂੰ ਅੱਜ ਆਇਆ ਨੂੰ 20 ਮਹੀਨੇ ਹੋ ਗਏ ਤੇ ਤੁਸੀਂ ਹੁਣ ਨਾਂ ਵੀ ਨਹੀਂ ਲੈਂਦੇ ਉਹਦਾ ਤੇ ਨਾਂ ਵੀ ਨਹੀਂ ਲੈਂਦੇ ਤੁਸੀਂ ਕਿਹਾ ਸੀ ਖੁਦਕੁਸ਼ੀ ਪਹਿਲੀ ਅਪ੍ਰੈਲ ਤੋਂ ਬਾਅਦ ਮੁੱਕ ਜਾਏਗੀ ਮਾਰਚ ਦੇ ਮਹੀਨੇ ਸਾਡੀ ਸਰਕਾਰ ਵਾਲੀ ਜਿਹੜਾ ਨੈਸ਼ਨਲ ਰਿਕਾਰਡ ਹੈ ਗਵਰਨਰ ਆਫ ਇੰਡੀਆ ਦਾ ਉਹਦੇ ਚ ਸਾਰਿਆਂ ਨਾਲੋਂ ਵੱਧ ਪਿਛਲੇ ਸਾਲ 232 ਆਤਮ ਹੱਤਿਆ ਕਿਸਾਨਾਂ ਵੱਲੋਂ ਪੰਜਾਬ ਚ ਕੀਤੀਆਂ ਗਈਆਂ ਕਦੀ ਨਾਂ ਹੀ ਨਹੀਂ ਲਿਆ ਜ਼ਿਕਰ ਹੀ ਨਹੀਂ ਕੀਤਾ ਹੁਣ ਤੇ ਉਹਨਾਂ ਪੀੜਾ ਸਾਡੀਆਂ ਨੌਜਵਾਨ ਬੱਚੀਆਂ ਨੂੰ ਪੈਣਾ ਨੂੰ ਜਿਹੜੇ ਝੂਠ ਬੋਲ ਸਕਦੇ ਉਹਨਾਂ ਨੂੰ ਕਿਹਾ 1000 ਰੁਪਏ ਸੀ ਤੁਹਾਨੂੰ ਮਹੀਨਾ ਦਾ ਦਿਆ ਕਰਾਂਗੇ ਕਦੀ ਵੇਖੋ ਬਠਿੰਡੇ ਵਾਲੀ ਰੈਲੀ ਦੇ ਵਿੱਚ ਕੇਜਰੀ ਵਾਲੇ ਜ਼ਿਕਰ ਤੱਕ ਵੀ ਨਹੀਂ ਕੀਤੀ 20 ਗਾਰੰਟੀ ਉਹ ਜਿਹੜੀ ਉਹਦੀ ਗਾਰੰਟੀ ਹੈ ਮੁਲਾਜ਼ਮਾਂ ਦਾ ਤੇ ਵੇਖੋ 12% ਇਹ ਤੇ 올ਡ ਪੈਨਸ਼ਨ ਸਕੀਮ ਪਹਿਲੇ ਹਿਮਾਚਲ ਦੀ ਇਲੈਕਸ਼ਨ ਤੋਂ ਪਹਿਲੇ ਜਾਰੀ ਕਰਤੀ ਕਿ ਅਸੀਂ ਜੀ ਇਹਦੀ ਨੋਟੀਫਿਕੇਸ਼ਨ ਕਰਤੀ ਅਜੇ ਤੱਕ ਕਾਂਗਰਸ ਵਾਲੇ ਹਿਮਾਚਲ ਚ ਕਰਤੀ ਸੀ ਆ ਕੇ ਛੱਤੀਸਗੜ੍ਹ ਤੇ ਰਾਜਸਥਾਨ ਚ ਜਾਰੀ ਕਰਤੀ ਕੱਲ ਇਹਨਾਂ ਨੇ ਪਹਿਲੀ ਵਾਰ ਉਹ ਵੀ ਜਦੋਂ ਮੈਂ ਮੁੱਦਾ ਹੈ ਅਸੈਂਬਲੀ ਦੇ ਵਿੱਚ ਉਠਾਇਆ ਉਸ ਤੋਂ ਬਾਅਦ 12% ਦੀ ਜਗ੍ਹਾ ਤੇ 4% ਡੀਆ ਉਹ ਕੱਲ ਅਨਾਉਂਸ ਕੀਤਾ ਉਹ ਵੀ ਪਤਾ ਨਹੀਂ ਇਹਨੇ ਦੇਣਾ ਕਿਸੇ ਨੂੰ ਕਿੰਨੇ ਦੇਣਾ ਨਾ ਕਿਸਾਨਾਂ ਨੂੰ ਕੋਈ ਦੇ ਰਹੇ ਨਾ ਖੇਤ ਬਜ਼ੁਰਾਂ ਨੂੰ ਦੇ ਰਹੇ ਨਾ ਮੈਂ ਇਹ ਦੱਸਣਾ ਚਾਹਨਾ ਕਿ ਐਸ ਵਿਧਾਨ ਸਭਾ ਸਹੀ ਹੈ ਐਜ਼ ਲੀਡਰ ਆਫ ਦੀ ਆਪੋਜੀਸ਼ਨ ਮੈਂ ਮੁੱਦਾ ਚੁੱਕਿਆ ਸੀ ਇੱਕ ਮਤਾ ਲੈ ਕੇ ਆਂਦਾ ਸੀ ਕਿ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਸੈਂਟਰ ਦੇ ਖਿਲਾਫ ਮੋਰਚਾ ਲਾਇਆ ਚੰਡੀਗੜ੍ਹ ਤੇ ਬਾਰਡਰ ਤੇ ਜਿਹਦੇ ਵਿੱਚ ਜਦੋਂ ਇਹ ਕਾਲੇ ਕਾਨੂੰਨ ਇਹਨਾਂ ਵਾਪਸ ਲਏ ਨੇ ਉਸ ਟਾਈਮ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਇੱਕ ਅਸੀਂ ਕਮੇਟੀ ਬਣਾਵਾਂਗੇ ਜਿਹੜੀ ਕਿਸਾਨਾਂ ਨੂੰ ਐਮਐਸਪੀ ਲੀਗਲਾਈਜ਼ ਅਸੀਂ ਕਰਕੇ ਦਾਂਗੇ ਚਾਹ ਵੀ ਉਹ ਥੋੜਾ ਜਿਹਾ ਵਕਤ ਦੇ ਦੋ ਮੈਂ ਕਿਹ ਮਤੇ ਦੀ ਸਪੋਰਟ ਕਰ ਦੂੰ ਸੈਂਟਰ ਅਗੇਂਸਟ ਜਿਲੇ ਕੇਸ ਕਿਸਾਨਾਂ ਤੇ ਸੜਕਾਂ ਤੇ ਬਣਿਆ ਸੀ ਨੈਸ਼ਨਲ ਹਾਈਵੇਅਸ ਤੇ ਜਾਂ ਆਪਣੀਆਂ ਟ੍ਰੇਨਾਂ ਦੇ ਆ ਬੈਂਡ ਤੇ ਰੇਲਵੇ ਦੇ ਜਿਹੜੇ ਟਰੈਕਸ ਹੈ ਨੇ ਇਹਨਾਂ ਦੇ ਕਿਸੇ ਕੋਈ ਕੇਸ ਵਾਪਸ ਨਹੀਂ ਕੀਤਾ ਗਿਆ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ ਜਿਨ੍ਹਾਂ ਦੀਆਂ ਛਾਤਾ ਉੱਥੇ ਹੋ ਜਾਂਦੇ ਉਸ ਟਾਈਮ ਕਾਂਗਰਸ ਦੀ ਗਵਰਨਮੈਂਟ ਨੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਸੀ ਤੇ 5-5 ਲੱਖ ਰੁਪਈਆ ਦਿੱਤਾ ਸੀ ਹਿੰਦੁਸਤਾਨ ਚੋ ਸਾਰਾ ਕੁਝ ਬਕਾਇਆ ਰਹਿੰਦਾ ਇੰਨਾਂ ਨੇ ਇਵਨ ਮੇਰਾ ਮਤਾ ਜਿਹੜਾ ਸੀ ਅਡਾਪਟ ਵੀ ਨਹੀਂ ਕੀਤਾ ਮੈਂ ਕਿਹਾ ਜੇ ਨਹੀਂ ਤੁਹਾਨੂੰ ਪਸੰਦ ਤੁਸੀਂ ਲਓ ਅਸੀਂ ਸਪੋਰਟ ਕਰਦੇ ਸੈਟਰ ਦੇਗੇ ਕਿਸਾਨ ਯੂਨियंस ਦੀ ਕੋਈ ਸੋ ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਹੈ ਲੁਧਿਆਣਾ ਸ਼ਹਿਰ ਇਸਾਰੋਂ ਵੱਡਾ ਪੰਜਾਬ ਦਾ ਬੇਰੇਖਲ ਕੋਈ ਮੁਹੱਲਾ ਕੋਈ ਘਰ ਨਹੀਂ ਜਿੰਨੂੰ ਫਰੋਤੀ ਦਾ ਟੈਲੀਫੋਨ ਜਾਂ ਚਿੱਠੀ ਨਹੀਂ ਆ ਚੀ ਤੇ ਹਜ਼ਾਰਾਂ ਬੰਦਿਆਂ ਕੋ ਫਰੋਤੀਆਂ ਲੈ ਲੀਆਂ ਜੀਆਂ ਲੋਕ ਡਰਦੇ ਹੀ ਨਹੀਂ ਦੱਸਦੇ ਸਹੀ ਗੱਲ ਦੱਸਣ ਇਹਨਾਂ ਨੂੰ ਕੀ ਚੀ ਔਰ ਤੁਸੀਂ ਵੇਖੋ ਤੁਸੀਂ ਵੀਆਈਪੀ ਕਲਚਰ ਦੀ ਗੱਲ ਕੀਤੀ ਇਹਨਾਂ ਦੀ بیوی ਦੇ ਨਾਲ ਉਹ ਦਿਨ 50 ਗੱਡੀਆਂ ਸੀ ਦੋ ਬਸਾਂ ਵੀ ਸੀ ਪਿੱਛੇ ਔਰਤਾਂ ਦੀ 50 ਪੁਲਿਸ ਦੀਆਂ ਕਿ ਕਿਤੇ ਰੌਲਾ ਪੈ ਗਿਆ ਸਿਵਲਿਅਨ ਕੱਪੜਿਆਂ ਵਿੱਚ 100 ਪੁਲਿਸ ਦੀ ਔਰਤ ਜਿਹੜੀ ਹੈ ਸਾਡੀ ਕਨਸਟੇਬਲਸ ਨੇ ਜਿਹੜੀਆਂ ਲੜਕੀਆਂ ਉਹ ਵੀ ਜਾਂਦੀਆਂ ਨੇ ਕਿ ਕਿਤੇ ਕੋਈ ਇਹਨਾਂ ਦੇ ਗਲਗੁਲਣਾ ਕੋਈ ਪੈ ਗਿਆ ਉਹ 2-200 ਜਿੱਥੇ ਬੀਬੀ ਜਾਂਦੀ ਉਹਦੇ ਨਾਲ 200 ਔਰਤ ਜਿਹੜੀ ਉਹ ਚਿੱਟੇ ਕੱਪੜਿਆਂ ਚ ਫੇਰੀ ਜਾਂਦੀ ਲੋਕਾਂ ਨੂੰ ਐ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਲੋਕ ਪਰੋਂ ਇਹਨਾਂ ਦੇ ਦਰਸ਼ਨ ਕਰ ਰਹੇ ਤੁਸੀਂ ਮੈਨੂੰ ਇਹ ਦੱਸੋ ਕਿ ਮਿਸਿਸ ਬਾਨ ਜਿਹੜੇ ਅਸੀਂ ਬਹੁਤ ਉਹਨਾਂ ਦੀ ਇੱਜ਼ਤ ਕਰਦੇ ਹਾਂ ਬਟ ਉਹਨਾਂ ਕੋਈ ਚੀਫ ਮਨਿਸਟਰ ਦੀ ਵਾਈਫ ਹੋਣ ਤੋਂ ਇਲਾਵਾ ਕਿਹੜਾ ਇਹੋ ਜਿਹਾ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਤੁਸੀਂ 50 ਗੱਡੀਆਂ ਦਿੱਤੀਆਂ ਨੇ ਐਂਬੂਲੈਂਸ ਚੱਲਦੀ ਹੈ ਜੀ ਘੜ ਤੋਂ ਘੜ 750 ਬੰਦਾ ਪੁਲਿਸ ਦਾ ਚੱਲਦਾ ਹੈ ਇਥੇ ਡਕੇਟੀ ਦਿਨ ਦਿਹਾੜੇ ਹੋ ਜਾਂਦੇ ਸਵੇਰੇ ਡਾਕਾ ਵੱਜਦਾ ਤੇ ਸ਼ਾਮ ਤੱਕ ਇੱਥੇ ਪੰਜ ਬੰਦੇ ਪੁਲਿਸ ਦੇ ਨਹੀਂ ਕਿਸੇ ਜਗ੍ਹਾ ਤੇ ਕਬਾਇਨ ਸਾਹਿਬ ਇੱਕ ਸੈਂਟਰ ਦੀਆਂ ਸਕੀਮਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਹੋ ਰਿਹਾ ਗਵਰਨਰ ਸਾਹਿਬ ਆਪ ਖੁਦ ਪਿੰਡ-ਪਿੰਡ ਪਹੁੰਚ ਰਹੇ ਨੇ ਕਿਸ ਤਰ੍ਹਾਂ ਦੇ ਰਹੇ ਨੇ ਇਸ ਮੂਮੈਂਟ ਦੇ ਦੇਖੋ ਕੋਈ ਸੈਂਟਰ ਦੀ ਸਕੀਮ ਹੈ ਗਵਰਨਰ ਸਾਹਿਬ ਦਾ ਕੰਮ ਤੇ ਨਹੀਂ ਪਹੁੰਚ ਰਹਾ ਗਵਰਨਰ ਦਾ ਕੰਮ ਇਹ ਨਹੀਂ ਹੈ ਪਰ ਜਦੋਂ ਸੈਂਟਰ ਸਕੀਮ ਜੇ ਉਹ ਆਪਣੀ ਗੱਲ ਰੱਖਦੇ ਨੇ ਤੇ ਕੋਈ badi gall ਸੂਬਾ ਆਪਣੀ ਗੱਲ ਰੱਖ ਰਿਹਾ ਜੇ ਕੋਈ ਸਕੀਮ ਲੋਕਾਂ ਦੇ ਹਿੱਤ ਵਿੱਚ ਆਇਆ ਤੇ ਉਹਨੂੰ ਜੇ ਪ੍ਰਚਾਰ ਕਰਦੇ ਵੀ ਨਹੀਂ ਤੇ ਕੋਈ ਬਾੜੀ ਗੱਲ ਨਹੀਂ ਹੋਣੀ। ਬਾਈਸਪ੍ਰਧਾਨ ਜੀ ਨਲੂ ਸਿੰਘ ਸਿੱਧੂ ਨੇ ਅਕਸਰ ਆਪਣੀ ਜਿਹੜੀ ਬੋਲਬਾਲੀ ਨੂੰ ਲੈ ਕੇ ਚਰਚਾ ਜ ਰਹਿ ਰਹੇ ਨੇ ਅੱਜ ਵੀ ਉਹਨਾਂ ਨੇ ਕਿਹਾ ਕਿ ਜਿਹੜੇ 25 ਸਾਲ ਮੁੱਖ ਮੰਤਰੀ ਜਿੱਤੇ ਨੇ ਪਰ ਪੰਜਾਬ ਹਾਰਿਆ। ਕਾਪੂਨ ਦੇ ਤੁਸੀਂ ਦਾ ਨਾਮ ਵੀ ਵਿਚ ਲਿਆ ਚੱਲੀ ਦਾ ਨਾਮ ਵੀ ਵਿਚ ਲਿਆ ਕਿ ਮੇਰੀ ਗੱਲ ਨਹੀਂ ਕਿਸੇ ਨੇ ਮੰਨੀ। ਤੁਹਾਨੂੰ ਨਹੀਂ ਲੱਗਦਾ ਕਿ ਦੁਬਾਰਾ ਤੋਂ ਕਾਂਗਰਸ ਦੇ ਵਿੱਚ ਫਿਰ ਆਪਸੀ મતਭੇਦ ਹੋ ਸਕਦੇ ਨੇ ਗੱਲ। ਬਿਲਕੁਲ ਜੀ। ਇਹ ਤੇ ਉਹਨਾਂ ਨੂੰ ਇਹੀ ਬੇਇੱਜ਼ਤੀ ਕਰੂੰਗਾ ਸਿੱਧੂ ਸਾਹਿਬ ਨੂੰ ਕਿ ਥੋੜ ਇਹ ਤਾਂ ਉਹ ਇਸ ਜਮਾਤ ਨੇ ਇਜ਼ਤਮਾਨ ਦੇ ਹੀ ਦਿੱਤਾ ਹੈ ਕਿ ਉਹਨੂੰ ਡਾਈਜੈਸਟ ਕੀਤਾ। ਇਹੋ ਜਿਹਾ ਕੰਮ ਨਾ ਕਰੋ ਤੁਸੀਂ ਅੱਗੇ ਹੀ ਪ੍ਰਧਾਨ ਜੀ ਤੇ ਤੁਸੀਂ ਵੇਖ ਹੀ ਲਿਆ 78 ਤੋਂ 18 ਤੇ ਲੈ ਆਂਦਾ ਤੁਸੀਂ। ਹੁਣ ਕੀ ਹੋਰ ਚਾਹੁੰਦੇ ਨੇ ਇਹਨਾਂ ਨੂੰ ਪੁੱਛ ਲਓ ਜੀ। ਮੈਂ ਤੇ ਇਹਨਾਂ ਨੂੰ ਬੇਤੀ ਕਰਾਂਗਾ ਕਿ ਚੁੱਪ ਹੋ ਕੇ ਪਾਰਟੀ ਦੇ ਕਾਡਰ ਦਾ ਚਲੋ। ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ। ਉਹਨ ਦੋ ਦਿਨ ਬਾਅਦ ਸਾਡੇ ਘਰ ਰਹੇ ਨੇ। ਇੱਕ ਇਥੇ ਜਗਰਾਉ ਧਰਨਾ ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ ਉਹ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ ਤੁਸੀਂ ਆਪਣਾ ਨਵਾਂ ਖਾੜਾ ਜਿਹੜਾ ਲਾਣਾ ਹੈ ਨਾ ਇਹ ਗੱਲ ਚੰਗੀ ਗੱਲ ਹੈ ਕੋਈ ਪੰਜਾਬ ਦਾ ਕਾਂਗਰਸੀਪਨ ਜਿਹੜਾ ਇਹਨੂੰ ਇਹਨੂੰ ਚੰਗਾ ਨਹੀਂ ਸਮਝਦਾ ਤੇ ਜਿਹੜੇ ਕੋਈ ਨੇਕ ਸਾਥੀ ਵੀ ਆਏ ਨੇ رائے ਦੇਣ ਵਾਲੇ ਸਿੱਧੂ ਸਾਹਿਬ ਨੂੰ ਉਹ ਵੀ ਬੇਨਖਲੀ ਹੀ رائے ਦਿੰਦੇ ਹੋਣਗੇ ਕਿ ਆਪਣਾ ਵੱਖਰਾ ਜਿਹੜੀ ਸਟੇਜ ਹੈ ਨਾ ਜਦੋਂ ਆਪਾਂ ਇੱਕ ਪਾਰਟੀ ਦੇ ਵਿੱਚ ਵੱਖਰੀ ਸਟੇਜ ਤੇ ਲਾ ਹੀ ਨਹੀਂ ਸਕਦੇ ਜਿਹੜੀ ਪਾਰਟੀ ਦੀ ਸਟੇਜ ਲੱਗਦੀ ਉਹਦੇ ਤੇ ਜਾਓ ਤੁਸੀਂ ਉਹਨਾਂ ਨੂੰ ਕਦੀ ਕਿਸੇ ਨੇ ਰੋਕਿਆ ਨਹੀਂ ਸਾਰਿਆਂ ਨੂੰ ਵੈਲਕਮ ਹੈ ਆ ਮੇਰੇ ਵੱਲੋਂ ਚਲੋ ਸਦਾ ਸਮਝ ਲਓ 21 ਤੇ 22 ਤਰੀਕ ਦੇ ਸਾਡੇ ਧਰਨੇ ਜਿਹੜੇ ਨੇ ਗਵਰਨਰਟ ਆ ਪੰਜਾਬ ਦੇ ਖਿਲਾਫ ਸਾਡੇ ਵੱਲੋਂ ਇਹ ਇਹ ਕਹਿਣਗੇ ਕਿ ਮੈਨੂੰ ਕਿਸੇ ਸੱਜਣ ਦਿੱਤਾ ਤੁਸੀਂ ਮੇਰੇ ਵੱਲੋਂ ਪ੍ਰਤਾਪ ਸਿੰਘ ਬਾਜੋ ਵੱਲੋਂ ਸਦਾ ਸਮਝੋ ਕਿ ਆਓ ਸਟੇਜ ਤੇ ਬੋਲੋ ਤਾਂ ਟਾਈਮ ਹੀ ਤਾਂ ਉੱਥੇ ਗੱਲ ਕਰੋ ਜੇ ਕਰਦੇ ਉੱਥੀ ਗੱਲ ਹੈ ਬਾਕੀ ਸਾਹਿਬ ਪੋਲਿਟিক্যাল ਬੰਦਾਤਾ ਦੀ ਗੱਲ ਕਰੀਏ ਪੰਜਾਬ ਦੇ ਵਿੱਚ بڑا ਇਸ਼ੂ ਆ ਕਿ ਜਿਹੜੇ ਆ ਜੇ ਕੋਈ ਬੋਲਦਾ ਹੈ ਸਰਕਾਰ ਦੇ ਖਿਲਾਫ ਤਾਂ ਸੰਮਣੇ ਹੋ ਜਾਂਦੀ ਹੈ ਜਿਸ ਤਰ੍ਹਾਂ ਉਹਨ ਮਜੀਠੀਆ ਨੂੰ ਵੀ ਕੀਤੀ ਗਈ ਹੈ ਪਹਿਲਾਂ ਉਹਦੀ ਪਤਰੀ ਨੂੰ ਘੱਜਿਆ ਗਿਆ ਸੀ ਕੀ ਕਹੋਗੇ ਤੁਸੀਂ ਇਸ ਨੂੰ ਦੇਖੋ ਮੈਂ ਇਸ ਗੱਲ ਨੂੰ ਪ੍ਰੋਟੈਸਾਈਜ਼ ਕਰਾਂਗਾ ਸ਼ਕਤੀ ਦੇ ਨਾਲ ਕਿਉਂਕਿ ਤੁਸੀਂ ਵੇਖੋ ਉੱਥੇ ਚੀਕਾ ਮਾਰਦੇ ਫਿਰਦੇ ਦਿੱਲੀ 'ਚ ਇਹਨਾਂ ਦਾ ਇੱਕ ਮਿਨਿਸਟਰ ਸਾਲ ਦਾ ਅੰਦਰ ਦੁੱਤਾ ਸਤੰਦਰ ਜੈਨ ਡਿਪਟੀ ਚੀਫ ਮਿਨਿਸਟਰ ਉਹ ਅੰਦਰ ਦੁੱਤਾ ਬਰੀ ਸੋਧ ਗਿਆ ਸੰਜੇ ਸਿੰਘ ਐਮਪੀ ਅੰਦਰ ਦਿੱਤਾ ਤੇ ਹੋ ਸਕਦਾ ਕੇਜਰੀਵਾਲ ਵੀ ਜਾਂਦੇ ਨਾਲ ਟੁੱਟ ਜਾ ਉੱਥੇ ਤੇ ਤੁਸੀਂ ਦੋਨੋਂ ਹੱਥ ਰੱਖ ਕੇ ਸਿਰ ਤੇ ਪੇਟੇਦੇ ਹੋ ਉਹੀ ਕੰਮ ਤੁਸੀਂ ਇੱਥੇ ਕਰਦੇ ਹੋ ਪੰਜਾਬ ਦੇ ਵਿੱਚ ਜਿਹੜੇ ਨੇ ਜੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸਿਆਸੀ ਜਮਾਤਾਂ ਨੇ ਸਿਆਸੀ ਜਮਾਤਾਂ ਦੇ ਲੀਡਰਾਂ ਨੇ ਗਵਰਨਮੈਂਟ ਦੀਆਂ ਜਿਹੜੀਆਂ ناکਾਮਯਾਬੀਆਂ ਲੋਕਾਂ ਸਾਹਮਣੇ ਲੈ ਕੇ ਆ ਤੇ ਜੇ ਤੁਸੀਂ ਸਮਝੋਗੇ ਕਿ ਅਸੀਂ ਕਿਸਾ ਦੇ ਹਿਸਾਬੇ ਨਾਲ ਡਰਾਤਮਕ 할ਾਂਗੇ ਜਦੋਂ ਵੀ ਕਿਸੇ ਮੈਸਮਨਾ ਸਿਆਸੀ ਆਦਮੀ ਸਿਆਸੀ ਕਿਰਦੇ ਵਿੱਚ ਅੰਦਰ ਦਿੰਦੇ ਹੋ ਤੇ ਉਹਦਾ ਆਪਣਾ ਰੁਤਬਾ ਹੀ ਵੱਧਦਾ ਘੜਦਾ ਤੇ ਹੈ ਵੀ ਇਹ ਵੀ ਐਕਸਪੈਰੀਮੈਂਟ ਕਰਕੇ ਮਾਨ ਵੇਖ ਲੈ ਇਹਨਾਂ ਨੂੰ ਵਹਿਗਾ ਹੀ ਪੈਣਾ ਠੀਕ ਥੈਂਕ ਯੂ ਸਰ